NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਵਾਤਾਵਰਣ ਸਥਿਰਤਾ ਵੱਲ ਇੱਕ ਮਹੱਤਵਪੂਰਨ ਕਦਮ ਵਿੱਚ ਨਗਰ ਨਿਗਮ ਲੁਧਿਆਣਾ, ਸਿਟੀ ਨੀਡਜ਼, ਜ਼ਿਲ੍ਹਾ ਪ੍ਰਸ਼ਾਸਨ ਅਤੇ ਜ਼ਿਲ੍ਹਾ ਜੰਗਲਾਤ ਵਿਭਾਗ ਦੇ ਸਹਿਯੋਗ ਨਾਲ ਸ਼ਨੀਵਾਰ 19 ਜੁਲਾਈ 2025 ਨੂੰ ਸਵੇਰੇ 10 ਵਜੇ ਤੋਂ ਦੁਪਹਿਰ 12 ਵਜੇ ਤੱਕ ਪਾਹਵਾ ਆਡੀਟੋਰੀਅਮ, ਗੁਰੂ ਨਾਨਕ ਭਵਨ, ਲੁਧਿਆਣਾ ਵਿਖੇ ਇੱਕ ਵਿਆਪਕ ਹਰਿਆਲੀ ਸਮਾਗਮ ਦਾ ਆਯੋਜਨ ਕਰੇਗਾ। ਦਿਨ ਦੀ ਸ਼ੁਰੂਆਤ ਪੌਦਾ ਲਗਾਉਣਾ ਸਹੀ ਰਾਹ ਤੇ ਇੱਕ ਸਿਖਲਾਈ ਵਰਕਸ਼ਾਪ ਨਾਲ ਹੋਵੇਗੀ, ਜਿਸ ਦਾ ਉਦੇਸ਼ ਵਿਦਿਆਰਥੀਆਂ, ਵਲੰਟੀਅਰਾਂ ਅਤੇ ਈਕੋ ਕਲੱਬ ਦੇ ਨੇਤਾਵਾਂ ਨੂੰ ਪ੍ਰਭਾਵਸ਼ਾਲੀ ਅਤੇ ਵਿਗਿਆਨਕ ਪੌਦੇ ਲਗਾਉਣ ਦੇ ਅਭਿਆਸਾਂ ਬਾਰੇ ਸਿਖਲਾਈ ਦੇਣਾ ਹੈ। ਇਸ ਵਰਕਸ਼ਾਪ ਨੂੰ ਸੀਨੀਅਰ ਵਾਤਾਵਰਣ ਵਿਗਿਆਨੀ ਡਾਕਟਰ ਬਲਵਿੰਦਰ ਸਿੰਘ ਲੱਖੇਵਾਲੀ ਅਤੇ ਡਾਕਟਰ ਬ੍ਰਿਜ ਮੋਹਨ ਭਾਰਦਵਾਜ, ਬਾਗਬਾਨੀ ਵਿਗਿਆਨੀ ਅਤੇ ਸਕੱਤਰ ਸੋਚ ਸੰਬੋਧਨ ਕਰਨਗੇ। ਉਹ ਮੂਲ ਪ੍ਰਜਾਤੀਆਂ ਦੀ ਮਹੱਤਤਾ, ਸਾਈਟ ਦੀ ਤਿਆਰੀ ਅਤੇ ਦੇਖਭਾਲ ਤੋਂ ਬਾਅਦ ਦੀਆਂ ਤਕਨੀਕਾਂ, ਪੌਦਿਆਂ ਦੇ ਬਚਾਅ ਲਈ ਵਿਗਿਆਨਿਕ ਤਰੀਕਿਆਂ ਅਤੇ ਕਮਿਊਨਿਟੀ ਪਲਾਂਟੇਸ਼ਨ ਦੇ ਕੀ ਕਾਰਨ ਕਰਨਾ ਹੈ ਅਤੇ ਕੀ ਨਹੀਂ ਨੂੰ ਉਜਾਗਰ ਕਰਨਗੇ। ਪ੍ਰਤਿਸ਼ਠਾਵਾਨ ਗ੍ਰੀਨ ਗਾਰਡੀਅਨ ਅਵਾਰਡ 2025 ਉਹਨਾਂ ਵਿਅਕਤੀਆਂ ਅਤੇ ਸੰਸਥਾਵਾਂ ਨੂੰ ਦਿੱਤੇ ਜਾਣਗੇ, ਜਿਨ੍ਹਾਂ ਨੇ ਪਿਛਲੇ ਸਾਲ ਦੇ ਟ੍ਰੀ ਏਟੀਐਮ 3.0 ਮੁਹਿੰਮ ਤਹਿਤ ਲਗਾਏ ਗਏ ਪੌਦਿਆਂ ਦੀ ਬੇਮਿਸਾਲ ਦੇਖਭਾਲ ਦਾ ਪ੍ਰਦਰਸ਼ਨ ਕੀਤਾ। ਇਹ ਪੁਰਸਕਾਰ ਲੁਧਿਆਣਾ ਦੇ ਮੇਅਰ ਸ਼੍ਰੀਮਤੀ ਇੰਦਰਜੀਤ ਕੌਰ, ਸ਼੍ਰੀ ਹਿਮਾਂਸ਼ੂ ਜੈਨ ਆਈਏਐਸ ਡਿਪਟੀ ਕਮਿਸ਼ਨਰ ਅਤੇ ਸ਼੍ਰੀ ਆਦਿੱਤਿਆ ਡੇਚਲਵਾਲ ਆਈਏਐਸ ਨਗਰ ਨਿਗਮ ਕਮਿਸ਼ਨਰ ਅਤੇ ਜਸਦੇਵ ਸੇਖੋਂ ਸਹਾਇਕ ਕਮਿਸ਼ਨਰ ਨਗਰ ਨਿਗਮ ਦੁਆਰਾ ਪ੍ਰਦਾਨ ਕੀਤੇ ਜਾਣਗੇ। ਪੁਰਸਕਾਰ ਸਮਾਰੋਹ ਤੋਂ ਬਾਅਦ ਟ੍ਰੀ ਏਟੀਐਮ 4.0 ਨੂੰ ਰਸਮੀ ਤੌਰ ਤੇ ਹਰੀ ਝੰਡੀ ਦਿੱਤੀ ਜਾਵੇਗੀ, ਜੋ ਕਿ ਲੁਧਿਆਣਾ ਦੀ ਸਭ ਤੋਂ ਨਵੀਨਤਾਕਾਰੀ ਮੋਬਾਈਲ ਪਲਾਂਟੇਸ਼ਨ ਸੇਵਾ ਦੀ ਸ਼ੁਰੂਆਤ ਹੈ। ਇਸ ਪਹਿਲਕਦਮੀ ਰਾਹੀਂ ਨਾਗਰਿਕ ਆਪਣੀ ਸਾਈਟ ਤੇ ਮੁਫਤ ਰੁੱਖ ਲਗਾਉਣ ਲਈ ਬੁੱਕ ਕਰ ਸਕਦੇ ਹਨ। ਮੁਲਾਂਕਣ ਤੋਂ ਬਾਅਦ ਮਾਰਸ਼ਲ ਏਡ ਦੇ ਵਲੰਟੀਅਰ ਜੀਓ ਟੈਗਿੰਗ ਅਤੇ ਫਾਲੋ ਅਪ ਜਾਂਚਾਂ ਦੁਆਰਾ ਸਮਰੱਥ ਪੇਸ਼ੇਵਰ ਪੌਦੇ ਲਗਾਉਣ ਲਈ ਔਜ਼ਾਰਾਂ ਅਤੇ ਦੇਸੀ ਬੂਟਿਆਂ ਨਾਲ ਦੌਰਾ ਕਰਨਗੇ। ਸਿਟੀ ਨੀਡਜ਼ ਟ੍ਰੀ ਏਟੀਐਮ ਹੁਣ ਆਪਣੇ ਚੌਥੇ ਸਾਲ ਵਿੱਚ ਦਾਖਲ ਹੋ ਗਿਆ ਹੈ। ਪਿਛਲੇ ਸਾਲ ਪੌਦੇ ਲਗਾਉਣ ਦੀ ਬਚਾਅ ਦਰ ਕੁੱਲ ਮਿਲਾ ਕੇ 54% ਸੀ, ਪਰ ਚਾਰਦੀਵਾਰੀ ਜਾਂ ਵਾਰਡ ਦੇ ਅੰਦਰ ਲਗਾਏ ਗਏ ਬੂਟੇ 80% ਪਾਏ ਗਏ। ਇਸ ਤਰ੍ਹਾਂ ਅਸੀਂ ਜਨਤਕ ਖੇਤਰਾਂ ਵਿੱਚ ਟ੍ਰੀ ਗਾਰਡ ਤੋਂ ਬਿਨਾਂ ਪੌਦੇ ਨਾ ਲਗਾਉਣ ਦਾ ਫੈਸਲਾ ਕੀਤਾ ਅਤੇ ਇਸ ਸਾਲ ਪੌਦਿਆਂ ਦੀ 70% ਬਚਾਅ ਦਰ ਦਾ ਟੀਚਾ ਰੱਖਿਆ ਹੈ। ਟ੍ਰੀ ਏਟੀਐਮ 4.0 ਲਈ ਬੁਕਿੰਗ ਪਹਿਲਾਂ ਹੀ ਸ਼ੁਰੂ ਹੋ ਚੁੱਕੀ ਹੈ ਅਤੇ www.tinyurl.com/treeatm4.0 ਤੇ ਕੀਤੀ ਜਾ ਸਕਦੀ ਹੈ। ਸੇਵਾ ਮੁਫਤ ਹੈ ਅਤੇ ਇਸ ਵਿੱਚ ਬੂਟੇ, ਔਜ਼ਾਰ ਅਤੇ ਸਿਖਲਾਈ ਪ੍ਰਾਪਤ ਵਲੰਟੀਅਰ ਸ਼ਾਮਲ ਹਨ, ਜੋ ਜਸਦੇਵ ਸੇਖੋਂ ਨੂੰ ਸੂਚਿਤ ਕਰਦੇ ਹਨ। ਪਰ ਅਸੀਂ ਸਾਈਟ ਦੀ ਚੋਣ ਬਾਰੇ ਬਹੁਤ ਖਾਸ ਧਿਆਨ ਰੱਖਾਂਗੇ। ਸਾਈਟ ਤੇ ਵਾੜ, ਪਾਣੀ ਦੀ ਸਪਲਾਈ ਅਤੇ ਇੱਕ ਮਨੋਨੀਤ ਦੇਖਭਾਲ ਕਰਨ ਵਾਲਾ ਹੋਣਾ ਚਾਹੀਦਾ ਹੈ। ਇਹ ਸਮਾਗਮ ਕਮਿਊਨਿਟੀ ਚਾਰ ਭਾਗੀਦਾਰੀ ਅਤੇ ਵਿਗਿਆਨਿਕੀ ਕਾਰਵਾਈ ਦੁਆਰਾ ਲੁਧਿਆਣਾ ਦੀ ਇੱਕ ਹਰੇ ਭਰੇ ਅਤੇ ਸਾਫ਼ ਸ਼ਹਿਰ ਪ੍ਰਤੀ ਵਚਨਬੱਧਤਾ ਦੀ ਪੁਸ਼ਟੀ ਕਰਦਾ ਹੈ।